ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm ਤੇ ਬਹੁਤ ਬਹੁਤ welcome ਆ ਵੀਰ ਜੀ। ਅੱਜ ਅਸੀਂ ਪਹੁੰਚੇ ਆ ਪਿੰਡ ਢੇਸੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਆਪਣੇ ਵੀਰ ਪਿੰਦਰ ਹੁਣਾਂ ਕੋਲ ਵੱਡੀਆਂ ਝੋਟੀਆਂ ਆ ਗਈਆਂ। ਬਾਕੀ ਵੀਰ ਜੀ, ਜਿਹੜੇ ਚੈਨਲ ਨੂੰ ਵੇਖਦੇ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ। ਆਓ ਲੈਨੇ ਸਾਰੀ ਬਾਈ ਜੀ ਹੁਣ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਹੋਰ ਵੀਰ ਜੀ।
ਸਤਿ ਸ਼੍ਰੀ ਅਕਾਲ ਪਾਪਾ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਪਾਪਾ ਜੀ?
ਵਧੀਆ ਜੀ।
ਵਧੀਆ ਚਾਹੀਦਾ ਜੀ। ਹੋਰ ਸੁਣਾਓ ਕਿੱਦਾਂ?
ਮੇਰਾ ਤੁਹਾਡੀ
ਚੱਲਣਾ ਹੀ ਮਹਾਰਾਜ ਦੀਆਂ ਮਿਹਰਾਂ ਜੀ। ਹੋਰ ਵੀਰੇ, ਕਿੰਨੀਆਂ ਝੋਟੀਆਂ ਅੱਜ?
ਹੋਰ ਝੋਟੀਆਂ ਵੀਰ ਪੰਜ ਛੇ ਹੈਗੀਆਂ ਵਾ।
ਚਲੋ ਵੀਰ ਜੀ, ਅੱਜ ਤੇ ਬੰਬ ਹੀ ਇਕੱਠੇ ਕੀਤੇ ਆ। ਤੇ
ਵੀਰ ਤੈਨੂੰ ਪਤਾ ਆਪਾਂ ਇੱਕ ਅੱਧਾ ਡੰਗਰ ਲੈ ਕੇ ਸਾਨੂੰ ਮਜ਼ਾ ਨਹੀਂ ਹੁੰਦਾ ਵੇਚਣ ਦਾ।
ਇਹ ਤਾਂ ਗੱਲ ਹੈਗੀ ਵੀਰੇ।
ਇਹ ਸ਼ੁਰੂ ਤੁਹਾਡੇ ਬਾਪੂ ਦਾ ਕੰਮ ਰਿਹਾ ਦਸ ਬਾਰਾਂ ਬੰਨਣੀਆਂ।
ਸਹੀ ਗੱਲ ਆ ਵੀਰੇ, ਪੁਰਾਣਾ ਵਪਾਰ ਆ।
ਮੈਂ ਕਹਿੰਦਾ ਕੋਈ ਗੱਲ ਕਰਨ ਵਾਲੀ ਨਹੀਂ।
ਪਾਪਾ ਜੀ, ਕਿੰਨਾ ਚਿਰ ਹੋ ਗਿਆ ਤੁਹਾਨੂੰ ਵਪਾਰ ਕਰਦਿਆਂ?
ਆ ਜਾ ਉੱਠ ਕੇ ਮੈਂ ਤਾਂ ਜਾ
ਪੰਜਾਹ ਸਾਲ ਹੋ ਗਏ ਨੇ ਜੀ।
ਅੱਛਾ, ਪੰਜਾਹ ਸਾਲ ਵਪਾਰ ਕਰਦਿਆਂ ਹੋ ਗਏ ਆ।
ਹਾਂਜੀ।
ਆ ਜਾ ਤੈਨੂੰ।
ਠੀਕ ਆ, ਮੰਡੀਆਂ ਮੰਡੀਆਂ ਲਾਉਂਦੇ ਰਹੇ ਪਹਿਲਾਂ ਨਾ?
ਮੰਡੀਆਂ ਮੇਲ ਢਾਕਰੇ ਜਾਂਦੇ ਰਹੇ ਆ, ਸਾਰੇ ਕੰਮ ਕੀਤੇ ਆ।
ਅੱਛਾ ਅੱਛਾ, ਪੰਜਾਬ ਦੀ ਸਾਰੀਆਂ ਮੰਡੀਆਂ।
ਹਾਂਜੀ।
ਮੰਡੀ ਵੀਰ ਕੋਈ ਨਹੀਂ ਖਾਲੀ ਜਾਂਦੀ ਰਹੀ।
ਠੀਕ ਆ, ਠੀਕ ਆ, ਠੀਕ।
ਹਾਂ, ਇਹ ਨਹੀਂ ਇੱਕ ਤੋਂ ਕਰਨੀ ਆ ਗੱਡੀਆਂ ਅੱਠ ਅੱਠ ਨੌ ਨੌ ਮਈਆਂ।
ਸਹੀ ਗੱਲ ਵੀਰੇ, ਤੁਹਾਡਾ ਰਿਕਾਰਡ ਆ ਇਲਾਕੇ 'ਚ।
ਤੇ ਇੱਕ ਵੀਰ ਆਪਾਂ ਜਿਹੜਾ ਕੋਈ ਕੋਈ ਵੀ ਡੰਗਰ ਕੋ ਖਰਾਬੀ ਕਰਦਾ, ਆਪਾਂ ਇੱਥੇ ਕਿਸੇ ਨੂੰ ਡੰਗਰ ਨਹੀਂ ਵੇਚਦੇ।
ਹਾਂ,
ਸਾਡੇ ਕੋਲ ਸਾਡੇ ਘਰ ਮਹੀਂ ਦਾ ਬੱਚਾ ਮਰ ਜੇ, ਆਪਾਂ ਬੱਚਾ ਨਹੀਂ ਲਾਉਂਦੇ, ਘਰ ਚੋਣੀ ਮਨਜ਼ੂਰ ਆ।
ਸਹੀ ਗੱਲ ਆ ਵੀਰੇ।
ਦੱਸਾਂ ਕਿਉਂ ਵੀਰ, ਕਿੰਨੇ ਦਾ ਕੰਮ ਖਰਚ ਨਹੀਂ, ਲੋਕੀ ਗਾਲਾਂ ਕੱਢਦੇ ਨਹੀਂ।
ਸਾਫ ਸੁਥਰਾ ਕੰਮ ਆ ਭਾਜੀ, ਪੰਜਾਹ ਸਾਲ ਹੋ ਗਏ, ਪੁਰਾਣੇ ਵਪਾਰੀ, ਸੀਨੀਅਰ ਵਪਾਰੀ ਆ ਸਾਡੇ।
ਇਹ ਬਾਪੂ ਹਾਂ,
ਬਾਕੀ ਬਹੁਤ ਵਧੀਆ ਕੰਮ ਆ।
ਇੱਕ ਗੱਲ ਹੋਰ ਵੀਰ, ਬਾਪੂ ਸਾਡਾ ਕਹਿੰਦਾ ਵੀ ਵਪਾਰ ਕਰਨਾ ਕਰੋ, ਮੇਰੇ ਵੱਲੋਂ ਨਾ ਕਰੋ।
ਹਾਂਜੀ ਵੀਰੇ। ਹਾਂਜੀ
ਵੀ ਕੋਈ ਕੋਈ ਜਿਹੜਾ ਬੰਦਾ ਨਾ ਜੇ ਕਿਸੇ ਮਾਲਧਾਰ ਲਿਆਂਦਾ, ਉਹ ਬੰਦਾ ਪੈਸੇ ਲੈਣ ਨਹੀਂ ਸਾਡੇ ਘਰ ਆਉਣਾ ਚਾਹੀਦਾ।
ਹਾਂਜੀ, ਇਹ ਗੱਲ ਵੀਰ।
ਕਰਾਰ ਤੋਂ ਦੋ ਦਿਨ ਪਹਿਲਾਂ ਦੇ ਪੈਸੇ ਦਿਓ। ਜੇ ਬੰਦਾ ਪੈਸੇ ਲੈਣ ਆ ਗਿਆ ਤੇ ਤੁਹਾਡੀ ਤੁਸੀਂ ਜਾਣੋ ਤੇ ਮੈਂ ਜਾਣੋ, ਕੰਮ ਬੰਦ ਕਰਕੇ ਭਲਾ ਘਰ ਬਹਿ ਜਾਓ।
ਹਾਂਜੀ, ਸਹੀ ਗੱਲ ਆ ਵੀਰੇ।
ਨਹੀਂ ਵੀਰ, ਦੱਸਾਂ ਕਿ ਇਹ ਭਾਪੇ ਦੇ ਮਾਨ ਤਾਨ ਕਰਕੇ
ਇਹੋ ਤਾਂ ਫਿਰ ਵੀਰ ਜੀ ਖਾਸੀਅਤ ਆ ਨਾ, ਜ਼ਬਾਨਾਂ ਦਾ ਮੁੱਲ ਆ। ਵੇਖੋ ਵੀਰ ਜੀ, ਪੰਜਾਹ ਸਾਲ ਹੋ ਗਏ, ਐਵੇਂ ਥੋੜੀ ਲਾਗੇ ਲਾਗੇ ਸਾਰਾ ਇਲਾਕਾ ਜਾਣਦਾ।
ਮੈਂ ਕਿਹਾ ਵੀਰ ਅਸੀਂ
ਮੰਡੀਆਂ 'ਚ ਵੀ
ਹਾਂਜੀ ਹਾਂਜੀ, ਮੰਡੀਆਂ ਸਾਰੀਆਂ ਲਾਉਂਦੇ ਰਹੇ।
ਮੰਡੀਆਂ 'ਚ ਵੀ ਜਾਂਦੇ ਨੇ ਸਾਰੇ
ਹਾਂ, ਮੰਡੀਆਂ 'ਚ ਵੀ
ਜਿਹੜਾ ਕੋਈ
ਵਪਾਰੀ ਮੈਨੂੰ ਜਾਣਦੇ।
ਸਾਰੇ ਵਪਾਰੀ ਜਿਹੜੇ ਵੀਰ ਭਰਾ ਵਾ, ਸਾਰੇ ਜਾਣਦੇ ਆ।
ਵੀਰ ਲੋਕੀ ਰੁਪਈਆ ਸੌ ਵੀ ਨਾ ਸਾਡੀ ਜੇਬ 'ਚ ਹੋਏ, ਭਲਾ ਮੈਂ ਹੀ ਗਿਆ ਵਾਂ ਭਾਪੇ ਦੇ ਮੂੰਹ ਨੂੰ ਲੋਕੀ ਭਲਾ ਦੋ ਮਈਆਂ ਦਾ ਦਾਦਾ ਤਿੰਨ, ਕਦੀ ਕਹਿੰਦੇ ਸਾਡੇ ਤੋਂ ਸਾਈ ਵੀ ਨਹੀਂ ਪੁੱਛੀ।
ਹਾਂਜੀ ਹਾਂਜੀ, ਸਹੀ ਗੱਲ ਆ ਵੀਰੇ।
ਹਾਂ, ਕਰੋ ਕਰੋ ਵੀਰ ਜੀ।
ਬਾਕੀ ਵੀਰ ਜੀ, ਕਰੀਏ ਫਿਰ ਸ਼ੁਰੂ ਅੱਜ ਇਹ? ਤੇ ਵੀਰ ਜੀ ਫਿਰ ਕਿੱਥੋਂ ਕਰੀਏ? ਇੱਥੋਂ ਵੀਰ ਜੀ।
ਹਾਂਜੀ ਹਾਂਜੀ,
ਇਹਦੇ ਅੱਜ ਰੇਲ ਦਾ ਡੱਬਾ ਹੀ ਫੁੱਲ, ਵੱਡੀ ਕਾਲੀ ਸ਼ਾਹ, ਨਿਗਾ ਨਿਗਾ ਸਿੰਗ ਲੱਗਾ।
ਮੈਂ ਕਹਿੰਦਾ ਬਿਲਕੁਲ ਪਿਓਰ ਮਾਲਵਾ ਹਰਿਆਣਾ, ਕੋਕੇ ਲੱਗੇ ਪੂਰੇ।
ਹਾਂਜੀ, ਸਹੀ ਗੱਲ ਆ ਵੀਰੇ। ਇਹ ਵੀਰ ਜੀ ਕਿੱਦਾਂ ਗੱਭਣ ਜੇ?
ਇਹ ਵੀਰ ਜੀ ਗੱਭਣ ਦੋ ਚਾਰ ਦਿਨ ਲੈਂਦੀ ਆ, ਪੰਦਰਾਂ ਸੋਲਾਂ ਕਿਲੋ ਵਾਲੀ ਝੋਟੀ ਦੂਜੇ ਸੂਏ ਸੋਣੀ ਆ।
ਠੀਕ ਆ, ਠੀਕ ਆ, ਠੀਕ ਆ। ਵੇਖੋ ਵੀਰ ਜੀ, ਫੁੱਲ ਵੱਡੀ ਝੋਟੀ ਆ, ਸ਼ਾਹ ਕਾਲੀ ਜਾਨ ਵਰਗੀ,
ਦੇਖੋ ਇੱਧਰ ਵੇਖੋ ਮਾੜੀ ਜਿਹੀ, ਠੰਡੀ ਭਲਾ ਜਿੱਥੇ ਮਰਜ਼ੀ ਖਿਲਾਰ ਚਲੋ।
ਉੱਤੇ ਕਰਮ ਵਾਲੀ ਤੇ ਮੰਜਾ ਹੀ ਡਿੱਗਦਾ।
ਵੇਖ ਵੀਰ ਸਿੰਗੀ ਵੇਖ ਲੱਗੀ।
ਵੇਖੋ ਨਿਗਾ ਨਿਗਾ। ਵੀਰ ਜੀ ਇੱਥੇ ਖਲੋਇਓ। ਠੀਕ ਆ ਵੀਰੇ, ਲੈ ਜਾਓ।
ਹਾਂ,
ਵੇਖੋ ਵੀਰ ਜੀ, ਕਰਮ ਵਾਲੀ ਸੀਲ ਠੰਡੀ ਵੀ ਫੁੱਲ ਆ, ਬਾਕੀ ਪਤਾ ਹੀ ਨਹੀਂ ਕੁਛ ਵੀ।
ਮੈਂ ਕਹਿੰਦਾ ਵੀਰ ਜਿੱਥੇ ਗੱਭਣ ਆ ਨਾ, ਭਲਾ ਗੱਭਣ ਹੀ ਆ, ਜਿੱਥੇ ਮਰਜ਼ੀ ਰੱਸਾ ਸੁੱਟ ਕੇ ਥੱਲੇ ਬਹਿ ਜਾ।
ਸਹੀ ਗੱਲ ਆ ਵੀਰੇ, ਇੱਥੋਂ ਤਾਂ ਫਿਰ ਪਤਾ ਲੱਗਦਾ ਇਲਾਕਿਆਂ ਦਾ।
ਕੱਚੀ ਹੈਗੀ ਮਗਰ
ਵੇਖੋ ਵੀਰ ਜੀ, ਝੋਟੀ ਥੱਲੇ ਵੀ ਕਰਮ ਵਾਲੀ ਨੇ ਥੱਬਾ ਹੀ ਬੰਨਿਆ, ਹਲੇ ਤੇ ਵੀਰ ਜੀ ਹੋਰ ਬਣੂ ਥੱਲੇ ਹਨਾ।
ਵੀਰ ਜੀ, ਅਜੇ ਇਹਨੇ ਦੋ ਚਾਰ ਦਿਨ ਲੈਣੇ ਆ, ਆਪਣਾ ਆਪ ਵਿਖਾਲ ਦੂਗੀ ਵੀ ਮੈਂ ਹੈਗੀ ਆ। ਆਹ ਵੇਖ ਲਓ ਅੱਗੋਂ ਪਿੱਛੋਂ ਕਿਤੋਂ ਕੋਈ ਚੀਜ਼ ਦੀ ਕਮੀ ਨਹੀਂ, ਘਾਟ ਨਹੀਂ ਕੋਈ ਲੱਗੀ।
ਸਹੀ ਗੱਲ ਆ ਵੀਰੇ, ਸਹੀ ਗੱਲ ਆ, ਸਹੀ ਗੱਲ ਵੀਰੇ। ਸ਼ਾਹ ਕਾਲੀ ਜਾਨ ਵਰਗੀ, ਸਿੰਗਾਂ ਚੋਂ ਰੁਪਈਆ ਨਹੀਂ ਲੰਘਦਾ।
ਤੇ ਮੈਂ ਕਹਿੰਦਾ ਵੀਰ ਐ ਵੀ ਸਿੰਗਲ ਹੱਡੀ ਦੀ ਆ, ਵੀ ਮਤਲਬ ਆਮ ਬੰਦੇ ਨੂੰ ਪਤਾ ਨਹੀਂ ਵੀ ਸਿੰਗਲ ਹੱਡੀ ਆਂਦੇ ਕਿਹਨੂੰ ਆ, ਹਨਾ।
ਸਿੰਗਲ ਹੱਡੀ ਦੀ ਝੋਟੀ ਫੁੱਲ। ਹਾਂਜੀ ਹਾਂਜੀ ਵੀਰ ਜੀ।
ਹਾਂ, ਤੇ ਕੱਟੀ ਵੇਲਾ ਕਿਦਾਂ ਦੀ ਮੇਰਾ ਭਰਾ।
ਹਾਂ, ਸਹੀ ਗੱਲ ਆ ਵੀਰੇ।
ਇਹ ਦੂਜੇ ਸੂਏ ਸੂਣੀ ਆ।
ਵੇਖੋ ਵੀਰ ਜੀ, ਕੱਟੀ ਫੁੱਲ ਵੱਡੀ ਆ ਭਾਜੀ, ਕੱਦ ਵਜਨ ਫੁੱਲ ਆ, ਫੁੱਲ ਜਿਹਨੂੰ ਕਹਿੰਦੇ।
ਹਾਂ, ਤੇ ਜਿੱਦਾਂ ਮਰਜੀ ਆਵੇ ਵੀਰ, ਆਵੇ ਜਿਸ ਤਰ੍ਹਾਂ ਮਰਜੀ ਥੱਲੇ ਬੜਾ ਹਿਲਦੀ ਨਹੀਂ ਐ, ਇਹ ਨਹੀਂ ਵੀ ਲੱਤ ਬੂਥੇ ਤੇ ਮਾਰਦੀ ਆ।
ਹਾਂ ਵੀਰ ਜੀ, ਇੱਥੇ
ਕੋਈ ਗੱਲ ਕਰਨ ਆਵੇ, ਜਿਸ ਤਰ੍ਹਾਂ ਮਰਜੀ ਬਈ ਜਾਵੇ।
ਕੱਲਾ ਲਾਇਓ, ਹੱਥ ਲਾਇਓ, ਲਾਇਓ।
ਇੱਧਰ ਦੀਆਂ ਮੂੰਹ ਪਾੜ ਦਿੰਦੀਆਂ, ਉਹਨੂੰ ਡਾਕਟਰ ਲੱਭਦਾ ਫਿਰਨਾ ਪੱਟੀ ਕਰਾਉਣਾ ਤੇ।
ਲਓ ਜੀ, ਸਹੀ ਗੱਲ ਆ ਵੀਰੇ।
ਵੇ ਹਿਲਦੀ ਕਿਤੇ।
ਇਹ ਵੀਰ ਜੀ ਕਿੱਥੋਂ ਫਿਰ ਨਾਗ ਉਧਰ ਤੇ ਹੀ ਸਾਰੇ ਲਿਆਂਦੇ?
ਇਹ ਵੀਰ ਜੀ ਮਾਲ ਉਧਰੋਂ ਵੀ ਲਿਆਈ, ਇੱਧਰ ਦੋ ਦੋ ਝੋਟੀਆਂ ਲਿਆਂਦੀਆਂ, ਕੋਈ ਬੰਦਾ ਬਾਪੂ ਨੂੰ ਸਾਦਾ ਵੀ ਮਿਲਣਾ ਵਾ, ਤੇ ਫਿਰ ਗਏ ਤਾਂ ਆਪਾਂ ਬੱਸੇ ਹੀ ਮਿਲ ਗਏ ਲਈ, ਤੇ ਦੋ ਲਿਆਂਦੀਆਂ ਤੇ ਇੱਕ ਅੱਜ ਸਵੇਰੇ ਵੇਚਤੀ, ਸੂਈ ਸੀ ਉਹ, ਰਾਤੀ ਲਿਆਂਦੀਆਂ ਵਾ।
ਅੱਛਾ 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 ਅੱਛਾ, ਠੀਕ ਆ ਵੀਰੇ, ਠੀਕ ਠੀਕ ਆ ਜੀ, ਠੀਕ ਆ
ਵੀ ਆਪਾਂ ਕਿਸੇ ਮੰਡੀ ਚੋਂ ਨਹੀਂ ਲਿਆਂਦੀਆਂ, ਕੋਈ ਬੰਦਾ ਪਿੰਡ ਚੋਂ ਲਿਆਂਦੀਆਂ, ਸਾਡੇ ਕੋਲ ਮਾਲ ਮੂਲ ਖੜਦਾ ਰਿਹਾ ਬੰਦਾ।
ਆ ਠੀਕ ਠੀਕ ਆ ਵੀਰੇ।
ਹਾਂ
ਬਾਕੀ ਵੀਰ ਜੀ ਸੱਤ ਅੱਠ ਝੋਟੀਆਂ ਇੱਧਰ ਆ, ਕੋਈ ਸੱਤ ਅੱਠ ਉਧਰ ਪਰਲੇ ਵੀਰਾਂ ਵਾਲਾ, ਮਤਲਬ ਕਿ ਪੰਦਰਾਂ ਵੀਹ ਪਸ਼ੂ ਇਹਨਾਂ ਕੋਲ ਹੁੰਦੇ ਹੀ ਹੁੰਦੇ ਆ।
ਹਾਂ ਵੀਰ ਜੀ, ਹਾਂ ਸਹੀ ਗੱਲ ਆ।
ਬਾਕੀ ਵੀਰ ਜੀ ਇੱਥੇ ਆਓ, ਆਪਣੀ ਤਸੱਲੀ ਕਰੋ, ਹਰ ਟਾਈਮ ਪਸ਼ੂ ਇਹਨਾਂ ਕੋਲ ਸੂਏ ਸਵਾਏ ਗੱਭਣ ਸਾਰੇ ਹੁੰਦੇ।
ਜਿੱਦਾਂ ਮਰਜੀ ਵੀਰ ਜੀ, ਭਲਾ ਕੋ ਚਾਰ ਟਾਈਮ ਚਵਾਏ, ਭਲਾ ਕੋ ਦੋ ਟਾਈਮ ਚਵਾਏ, ਆਪਾਂ ਨੂੰ ਕੋਈ ਲੋਕੀ ਕਹਿੰਦੇ ਨਾ ਨਹੀਂ ਆਪਾਂ ਨੀ ਇੰਨੇ ਟਾਈਮ ਚਵਾਉਂਦੇ ਨਹੀਂ, ਜਿੰਨੇ ਕੋ ਮਰਜੀ ਟਾਈਮ ਚੋਏ, ਆਪਣਾ ਜਿਸ ਤਰ੍ਹਾਂ ਕੋ ਮਰਜੀ ਪਾਸ ਕਰੇ, ਆਪਾਂ ਨੂੰ ਕੋਈ ਟੈਨਸ਼ਨ ਨਹੀਂ ਹੈਗੀ।
ਸਹੀ ਗੱਲ ਆ ਵੀਰੇ, ਸਹੀ ਗੱਲ ਆ ਵੀਰ ਜੀ, ਸਹੀ ਗੱਲ ਆ। ਵੇਖੋ ਵੀਰ ਜੀ, ਫੁੱਲ ਵੱਡੀ ਝੋਟੀ ਆ, ਸ਼ਾਹ ਕਾਲੀ ਜਾਨ ਵਰਗੀ, ਨਿੱਘਾ ਨਿੱਘਾ ਸਿੰਗ ਲੱਗਾ ਕਰਮ ਵਾਲੀ ਦਾ।
ਐ ਠੰਡੀ ਝੋਟੀ ਜਿੱਦਾਂ ਮਰਜੀ। ਆਹ ਵੇਖ ਲਓ ਸਿੰਘ ਭਾਜੀ, ਇਹ ਆ ਜਿੱਦਾਂ ਮਰਜੀ ਆਵੇ ਘੜੀ ਆ, ਇਹ ਨਹੀਂ ਵੀ ਕਿਤੇ ਮੂੰਹ ਮਾਰਨਾ ਕਰੇ ਤੇ ਫੂਕ ਮਾਰਨੀ।
ਵੀਰ ਜੀ ਇਹ ਚੀਜ਼ਾਂ ਬੜੀਆਂ ਔਖੀਆਂ ਲੱਭਦੀਆਂ। ਮੈਂ ਕਹਿੰਦਾ ਜਿੰਨੀਆਂ ਇਹਦੀਆਂ ਸਿਫਤਾਂ ਕਰੀਏ ਉਨੀਆਂ ਘੱਟ ਆ, ਜਿੰਨੀਆਂ ਕਰੀਏ ਕਰਮ ਵਾਲੀ ਦੀਆਂ।
ਹਾਂ,
ਬਾਕੀ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ ਤੇ
ਮੁੱਲ ਵੀਰ ਜਿੰਨਾ ਮਰਜੀ ਕਰਾਈ ਜਾ, ਕਰਨ ਨੂੰ ਤੈਨੂੰ ਪਤਾ ਵਾ ਮਾਲ ਮੁੱਲ ਹੀ ਵਿਕਣਾ ਹਨਾ।
ਬਿਲਕੁਲ ਬਿਲਕੁਲ ਵੀਰੇ, ਬਿਲਕੁਲ।
ਕਰਨ ਨੂੰ ਤੇ ਡੇਢ ਮੰਗੀ ਜਾ, ਇੱਕ ਸੱਠ ਮੰਗੀ ਜਾ, ਜੋ ਮਰਜੀ ਮੰਗੀ ਜਾ ਹਨਾ, ਇੱਕ ਚਾਲੀ ਦੀ ਦੇ ਦਾਂਗੇ।
ਹਾਂਜੀ, ਇੱਕ ਚਾਲੀ ਦੀ ਕਰ ਦਈਏ ਮਾਨਤਾਨ, ਦੋ ਹਜ਼ਾਰ ਹੀ ਛੱਡ ਦਈਏ।
ਹਾਂਜੀ, ਮਾਨ ਤਾਂ ਤੁਸੀਂ ਦੱਸ ਦਿਓ ਹੁਣ ਕੀ ਕਰਨਾ ਆਪ। ਇੱਕ ਚ ਇੱਕ ਯਾਰ ਵੀਰ, ਹਾਂ ਨਾ ਬਿਲਕੁਲ ਰੁਪਈਆ ਛੱਡਾਂਗੇ ਦੋ ਸੌ।
ਅੱਛਾ
ਉਹ ਖੁਸ਼ੀ ਨਾਲ ਕੋ ਬਾਪੂ ਦਾ ਕੋ ਵਾਕ ਬੰਦਾ ਹੈਗਾ, ਪੰਜ ਸੌ ਵੀ ਛੱਡ ਦਾਂਗੇ, ਇੱਕ ਪੈਂਤੀ ਦੀ ਦੇਣੀ ਆ। ਐਵੇਂ ਮੁੱਲ ਕਰਨ ਨੂੰ ਜੋ ਆ ਲੈ ਜਿਸ ਤਰ੍ਹਾਂ ਇੱਧਰ ਵੇ ਆ ਵੇ ਵੀਰ, ਰਬਟੀ ਆ ਤੇ ਸਿੰਗਲ ਹੱਡੀ ਦੀ ਝੋਟੀ ਆ, ਵੇਖ ਲੈ ਕਿਦਾਂ ਪੰਦਰਾਂ ਸੋਲਾਂ ਕਿਲੋ ਵਾਲੀ ਝੋਟੀ ਆ।
ਲਓ ਜੀ, ਇੱਕ ਪੈਂਤੀ ਦੀ ਵੱਡੀ ਝੋਟੀ ਵੀ। ਹਾਂ, ਸਿੰਗਲ ਹੱਡੀ ਦੀ, ਸਹੀ ਗੱਲ ਆ ਵੀਰੇ। ਵੇਖੋ, ਹਾਂਜੀ ਹਾਂਜੀ, ਵੇਖੋ ਵੀਰ ਜੀ, ਵੱਡੀ ਝੋਟੀ ਆ ਫੁੱਲ ਪੰਦਰਾਂ ਸੋਲਾਂ ਕਿਲੋ ਵਾਲੀ।
ਹਾਂ, ਬਿਲਕੁਲ ਸਾਫ ਸੁਥਰੀ ਆ।
ਬਾਕੀ ਥਣ ਥੂਣ ਕਰਮ ਵਾਲੀ ਨੂੰ ਬਹੁਤ ਸਪੈਸ਼ਲ ਲੱਗਾ।
ਹਾਂ, ਨਾ ਕਿਸੇ ਨੂੰ ਡੰਗਰ ਨੂੰ ਮਾਰਨਾ ਵਾ, ਨਾ ਕੋਈ ਗੱਲ ਨਾ ਬਾਤ।
ਸਹੀ ਗੱਲ ਵੀਰੇ, ਸੀਲ ਠੰਡੀ ਫੁੱਲ ਆ।
ਹਾਂ, ਜਿੱਦਾਂ ਮਰਜ਼ੀ।
ਗਾੜੀ ਵੀਰ ਜੀ ਦੂਜੇ ਨੰਬਰ ਤੇ ਆ ਗਈ।
ਹਾਂਜੀ, ਆਹ ਵੀਰ ਜੀ ਨੀਲੀ ਰਾਵੀ ਜੇ ਪਿਓਰ, ਜਿਸ ਤਰ੍ਹਾਂ ਮਰਜ਼ੀ ਨਿਸ਼ਾਨੀਆਂ ਵੇਖ ਲਓ।
ਲਓ ਜੀ, ਅੱਜ ਵੀਰ ਜੀ ਨਗ ਵੇਖ ਕੇ ਦਿਲ ਖੁਸ਼ ਹੋ ਗਿਆ।
ਹਾਂ ਹਾਂ ਹਾਂ, ਪਿਓਰ ਨੀਲੀ ਰਾਵੀ, ਗੱਭਣ ਹੈ ਵੀ।
ਇਹ ਨੀਲੀ ਰਾਵੀ ਵੀਰ ਜੀ, ਇਹ ਗੱਭਣ ਜੇ। ਦੇਖੋ ਵੀਰ ਜੀ, ਇਹ ਫੁੱਲ ਵੱਡੀ ਆ, ਮੇਰੇ ਖਿਆਲ ਛੇ ਫੁੱਟ ਹੀ ਇਹਦਾ ਕੱਦ ਹੋਣਾ।
ਮੈਂ ਕਹਿੰਦਾ ਵੀਰ ਆਪਾਂ ਨਾ ਆਹ ਤਸੱਲੀ ਕਰਕੇ ਆਪਣਾ ਡੰਗਰ ਲਈਦਾ, ਜ਼ਿਆਦਾ ਆਪਾਂ ਗੱਭਣ ਹੀ ਲੈਂਦੇ ਆ।
ਹਾਂਜੀ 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 ਹਾਂਜੀ, ਜਿਹੜਾ ਆਪਣੇ ਘਰ ਸੂਇਆ ਸਵਾਇਆ ਹੈ ਪਤਾ।
ਨਹੀਂ ਮੈਂ ਕਹਿਣਾ ਵੀ ਜਿੱਦਾਂ ਮਰਜ਼ੀ ਆ,
ਵੇਖੋ ਵੀਰ ਜੀ, ਕਰਮ ਵਾਲੀ ਨੇ ਥੱਬੇ ਹੀ ਬੰਨੇ ਆ, ਹਲੇ ਬੰਨੂ ਪਿਓਰ ਪਿਓਰ।
ਪਿਓਰ ਨੀਲੀ ਰਾਵੀ ਆ ਤੇ ਨਿਸ਼ਾਨੀਆਂ ਸਾਰੀਆਂ ਹੀ ਆ। ਇਹ ਨਹੀਂ ਵੀ ਆਪਾਂ ਨੂੰ ਕਿਹੜੀ ਨਹੀਂ ਪਤਾ ਵੀ ਨਿਸ਼ਾਨੇ ਚਾਰੇ ਪੈਰ ਤੋਂ ਤੇ ਤੂੰ ਤੇ ਸਭ ਕੁਝ ਆ।
ਸਹੀ ਗੱਲ ਆ। ਹਾਂਜੀ,
ਵੇਖ ਲੈ ਕਿੱਦਾਂ ਫੱਬਾ ਲਾਈ ਫਿਰਦੀ ਆ, ਸਾਰੀਆਂ ਪੈਰਾਂ
ਥੱਬਾ ਹੀ ਲਾਈ ਫੈਂਡੀ ਕਰਮ ਵਾਲੀ, ਪਿਓਰ ਨੀਲੀ ਰਾਵੀ ਦੀ ਵੱਡੀ ਝੋਟੀ ਆ।
ਪਿਓਰ।
ਇਹੋ ਜਿਹੀ ਮੇਲਿਆਂ 'ਚ ਝੋਟੀਆਂ ਵੀਰ ਜੀ ਖਡਾਉਂਦੇ ਲੋਕੀ।
ਮੈਂ ਕਹਿਣਾ ਵੇਖ ਲੈ ਉਹ ਚੱਡੇ ਤੇ ਵੀਰ ਪੂਰੀਆਂ ਨਿਸ਼ਾਨੀਆਂ ਵੇਖ ਲੈ, ਐ ਥਣ ਵੇਖ ਲੈ ਕਿੱਦਾਂ ਦਾ ਲੱਗਾ
ਚੱਡੇ ਤੇ ਵੀ ਡੱਬ, ਥਣਾ ਤੇ ਵੀ ਡੱਬ, ਫੁੱਲ ਵੱਡੀ ਝੋਟੀ ਨੀਲੀ ਰਾਵੀ ਦੀ, ਪਿਓਰ ਅਸਲ ਚੀਜ਼।
ਪਿਓਰ।
ਬਾਕੀ ਕਰਮ ਵਾਲੀ ਦੀ ਪੂਛ ਥੱਲੇ ਲੱਗਦੀ ਆ, ਝਾੜੂ ਹੀ ਫੇਰਦੀ ਆ ਥੱਲੇ।
ਮੈਂ ਕਹਿੰਦਾ ਵੀਰੇ ਐ ਵਧੀਆ ਝੋਟੀ, ਬਿਲਕੁਲ ਠੰਡੀ ਝੋਟੀ ਇਹ ਵੀ।
ਹਾਂਜੀ ਹਾਂਜੀ, ਠੰਡੀ ਵੱਡੀ ਝੋਟੀ ਵੀਰ ਜੀ ਨੀਲੀ ਰਾਵੀ ਦੀ ਫੁੱਲ।
ਹਾਂ,
ਬਾਕੀ ਕਰਮ ਵਾਲੀ ਗੱਭਣ ਵਾਲੇ ਵੀਰ ਜੀ ਕਿੰਨੇ ਕੁ ਦਿਨ ਲੈ ਜੂ ਡਾਕਟਰ ਸਾਹਿਬ?
ਅਜੇ ਵੀਰ ਜੀ ਕੋਈ ਦੋ ਚਾਰ ਦਿਨ ਲੈ ਜਾਏਗੀ।
ਠੀਕ ਆ ਠੀਕ ਆ ਠੀਕ,
ਆਪਾਂ ਆਪਾਂ ਫੜਾਈ ਮਾੜਾ ਆ, ਵੇਖ ਲਓ ਜਿੱਦਾਂ ਮਰਜ਼ੀ ਹੈ ਨਾ, ਗਾੜੀਆਂ ਨਾ ਡੰਗਰ ਇੱਕ ਦੂਜੇ ਨੂੰ, ਤੈਨੂੰ ਪਤਾ ਨਵੇਂ ਆਏ ਨਾ, ਉਹ ਫਿਰ ਏਦਾਂ ਦਾ ਫੜ ਫੜ ਲੜਾ ਲੂ ਲੈਂਦਾ ਉਹ ਹਾਂ, ਐ ਸਾਫ ਸੁਥਰੀ ਆ ਵੇਲਾ, ਇਹਨੂੰ ਵੀ ਕੋਈ ਗੱਲ ਨਹੀਂ ਆ ਵੇਲਾ, ਜਿੱਦਾਂ ਮਰਜ਼ੀ ਹੱਥ ਫੇਰੋ ਵੀਰ ਜੀ, ਆਪਾਂ ਡੰਗਰ ਹੀ ਮਾਲ ਹੀ ਠੰਡਾ ਲਈਦਾ ਯਾਰ।
ਸਹੀ ਗੱਲ ਸਹੀ ਗੱਲ ਆ, ਸਹੀ ਗੱਲ। ਹਾਂਜੀ ਹਾਂਜੀ, ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ। ਬਾਕੀ ਵੀਰ ਜੀ ਫੁੱਲ ਵੱਡੀ ਆ ਨੀਲੀ ਰਾਵੀ ਦੀ। ਹਾਂ,
ਦੱਸਿਆ ਕਿਉਂ?
ਠੰਡਾ ਠੰਡਾ,
ਇੱਕ ਆਪਣੇ ਇੱਥੇ ਨਿੱਕੇ ਨਿੱਕੇ ਨਿਆਣੇ ਤੁਰੇ ਫਿਰਦੇ, ਐਵੇਂ ਨਿਆਣੇ ਨੂੰ ਮਾਰਨ ਪੈ ਜੇ।
ਇਹ ਤੇ ਗੱਲ ਹੈਗੀ ਵੀਰ ਜੀ,
ਐ ਠੰਡੀਆਂ ਇਹਨਾਂ ਤੋਂ ਡਰਦੀਆਂ।
ਸਹੀ ਗੱਲ ਆ ਵੀਰੇ।
ਹਾਂ, ਸਾਫ ਸੁਥਰੀ ਬਿਲਕੁਲ।
ਵੀਰ ਜੀ ਇਹਦੇ ਰੇਟ ਦੀ ਗੱਲ ਕਰੀਏ ਤੇ ਥਣ ਥੁਣ ਵੀਰ ਜੀ ਇਹਨੂੰ ਬਹੁਤ ਪਿਆਰਾ ਲੱਗਾ।
ਹੈਂ, ਮੈਂ ਕਹਿੰਦਾ ਵੀਰ ਜੀ ਓਕੇ ਲੱਗਾ ਥਾਣਾ ਵੇਲੋ ਬਟਰਾਂ ਵਾਲਾ।
ਓਕੇ, ਬਿੰਦੀਆਂ ਵਾਲਾ ਚੱਡਾ ਆ ਗਿਆ, ਬਟਨਾਂ ਵਾਲਾ। ਵੀਰ ਜੀ ਇਹਦਾ ਫਿਰ ਰੇਟ?
ਯਾਰ ਵੀਰੇ ਮੁੱਲ ਕਰਨ ਨੂੰ ਭਲਾ ਪੈਂਤੀ ਕਰੀਆ ਤੀਹ ਕਰੀਆ ਹਨਾ, ਜਿਹੜੀ ਹਾਂ ਨਾ ਆਪਾਂ ਲੋ ਦੇਣੀ ਆ ਨਾ, ਇੱਕ ਪੰਦਰਾਂ ਦੀ ਦੇ ਦਾਂਗੇ।
ਹਾਂਜੀ ਹਾਂਜੀ, ਅੱਛਾ ਜੀ, ਇੱਕ ਪੰਦਰਾਂ ਦੀ ਹਾਂ ਨਾ ਹੀ ਵੀਰ ਹੁਣੀ ਆਂਦੇ ਦੇ ਦਾਂਗੇ।
ਹਾਂ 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 ਦੇ ਦਾਂਗੇ। ਤੇ ਸਾਫ ਸੁਥਰੀ ਬੜੀ ਆ ਵੇਲਾ, ਹਾਂ ਥੱਲਿਆਂ ਵੇਲਾ ਥੱਬਾ ਲਾਈ ਫਿਰਦੀ ਆ।
ਵੱਡੀ ਝੋਟੀ ਆ ਨੀਲੀ ਰਾਵੀ ਦੀ, ਫੁੱਲ ਵੱਡੀ ਆ ਕਰਮ ਵਾਲੀ। ਬਾਕੀ ਮਹਾਰਾਜ ਨੇ ਘੜ ਘੜ ਕੇ ਚੀਜ਼ਾਂ ਲਾਈਆਂ ਇਹਨੂੰ।
ਹੂੰ
ਵੇਖੋ ਵੀਰ ਜੀ, ਇੱਕ ਪੰਦਰਾਂ ਦੀ ਝੋਟੀ ਹੋ ਜੂਗੀ।
ਹਾਂ, ਤੇ ਤੇ ਸੂਆ ਵੀ ਵੀਰ ਜੀ ਦੂਜਾ ਇਹਨੇ ਸੂਣਾ ਜੇ, ਤੇ ਕੋਈ ਛੋਟੀ ਨਾ ਮੰਨੇ ਵੀ ਛੋਟੀ ਜੀ ਆ, ਬਿਲਕੁਲ ਫੁੱਲ ਵੱਡੀ ਆ।
ਬਾਕੀ ਮੇਰਾ ਵੀਰ ਭਰਾ ਕੋਈ ਫੋਨ ਕਰੇ। ਠੀਕ ਆ ਠੀਕ ਆ, ਫੁੱਲ ਫੁੱਲ ਵੱਡੀ ਫੁੱਲ। ਇਹ ਦੋਵੇਂ ਝੋਟੀਆਂ ਜਿਹੜੇ ਰੇਲ ਦੇ ਡੱਬੇ ਹੀ ਆ।
ਮੈਂ ਕਹਿਣਾ ਵੀਰ ਜੀ ਛੋਟਾ ਤੇ ਮਾਲ ਆਪਾਂ ਵੀ ਘੱਟ ਤਰ੍ਹਾਂ ਲੈਂਦੇ ਆ, ਪਰ ਕੋਈ ਤੇ ਸਾਂਝ ਵਾਲਾ ਬੰਦਾ ਕੋਈ ਇੱਥੇ ਘਰੇ ਆਣ ਕੇ ਕਹਿ ਦੇਣਾ ਭਾ ਤੈਨੂੰ ਦੇਣੀ ਹੈ, ਤੇ ਫਿਰ ਭਾ ਨੂੰ ਲਿਆਉਣੀ ਪੈਂਦੀ ਆ।
ਹਾਂਜੀ ਹਾਂਜੀ ਹਾਂਜੀ,
ਨਹੀਂ ਬਥੇਰਾ ਕੀ ਪਾਪਾ ਨਹੀਂ ਲੈਣੀ, ਨਹੀਂ ਇਹਨੇ ਕਿਹੜਾ ਪੁਰਾਣਾ ਸਾਂਝ ਵਾਲਾ ਬੰਦਾ ਮਾਲ ਦਿੰਦਾ ਰਿਹਾ ਸ਼ੁਰੂ ਤੋਂ, ਫਿਰ ਲਿਆਉਣੀ ਪੈਂਦੀ।
ਬਿਲਕੁਲ ਬਿਲਕੁਲ ਵੀਰ ਜੀ। ਵੇਖੋ ਗੱਲ ਤੇ ਫਿਰ ਇਹੋ ਆ ਨਾ।
ਹਾਂ,
ਬਾਕੀ ਵੀਰ ਜੀ ਤੀਜੇ ਨੰਬਰ ਤੇ ਆ ਗਈ।
ਹਾਂ,
ਵੇਖੋ ਵੇਖੋ ਵੀਰ ਜੀ, ਵੀਰ ਜੀ ਇੱਥੇ ਖਲੋਇਓ, ਇੱਥੇ ਖਲੋਇਓ।
ਆਹ ਵੇਖ ਲਾ ਵੀਰ ਜੀ, ਇਹ ਵੀ ਗੱਭਣ ਜੀ।
ਠੀਕ ਆ ਵੀਰੇ।
ਹਾਂ, ਆ ਵੀ ਵੀਰ ਜੀ ਗੱਭਣ ਮਈ।
ਗਾੜੀ ਵੀਰ ਜੀ ਤੀਜੇ ਨੰਬਰ ਤੇ। ਅੱਛਾ, ਇਹ ਵੀ ਗੱਭਣ ਆ।
ਹਾਂਜੀ, ਇਹਨੇ ਵੀਰ ਜੀ ਕੋਈ ਹਫ਼ਤਾ ਲੈਣਾ ਜੇ, ਆਪਾਂ ਇਹ ਨਹੀਂ ਕਹਿੰਦੇ ਦੋ ਚਾਰ ਦਿਨ, ਇਹ ਦੋ ਚਾਰ ਦਿਨਾਂ ਤੱਕ ਮਈਆਂ ਸੂ ਪੈਣੀਆਂ।
ਵੇਖੋ ਵੀਰ ਜੀ, ਇਹ ਵੀ ਫੁੱਲ ਵੱਡੀ ਝੋਟੀ ਆ। ਬਿਲਕੁਲ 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 ਵੀਰ ਜੀ, ਸੱਚੀ ਗੱਲ ਕਰਨੀ।
ਹਾਂ ਹਾਂ, ਇਹਨੇ ਲੈਣਾ ਜੇ ਹਫ਼ਤਾ।
ਵੇਖੋ ਇਹਨੇ ਕਰਮ ਵਾਲੀ ਨੇ ਥੱਲੇ ਰੰਗ ਭਾਗੀ ਬੰਨੇ ਆ, ਕੋਕੇ ਕੋਕੇ ਹੀ ਜੜੇ।
ਤੇ ਸਿੰਘ ਇਹਨੂੰ ਵੀ ਕੋਕਾ ਹੀ ਲੱਗਾ, ਪਲੀ ਜੁੜੀ, ਕੋਈ ਲਿੱਸੀ ਨਹੀਂ ਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਆ।
ਸਹੀ ਗੱਲ ਆ,
ਤੇ ਹਫ਼ਤਾ ਲੈਣਾ ਜਾਂ ਆਪਣਾ ਤਾਂ ਵੀਰ ਦੱਸੂਗੀ ਇਹ।
ਸਹੀ ਗੱਲ ਆ ਵੀਰੇ।
ਹਾਂ, ਕਰਨ ਵੀਰ ਨਾਲੇ ਤੈਨੂੰ ਪਤਾ ਹੀ, ਤੂੰ ਆਪਣਾ ਗਵਾਂਢੀ ਬੰਦਾ ਭਰਾ ਵਾ, ਥੋੜੀ ਕੀਤਾ ਆਪਾਂ ਮਾਲ ਨਹੀਂ ਮਾੜਾ ਲੈਂਦੇ ਨਹੀਂ।
ਹਾਂਜੀ ਹਾਂਜੀ, ਬਿਲਕੁਲ ਨਹੀਂ ਲੈਂਦੇ, ਸਹੀ ਗੱਲ ਆ ਵੀਰੇ, ਅੱਜ ਦੇ ਵਰਤਣ ਡਏ ਆ।
ਵੇਲਾ ਪਲੀ ਜੁੜੀ ਸਾਫ ਸੁਥਰੀ, ਕੋਈ ਪੱਠਾ ਨਹੀਂ, ਕੋਈ ਦੱਥਾ ਨਹੀਂ, ਤੂੜੀ ਤੇ ਵਿਚਾਰੀਆਂ ਅੱਜ ਗੁਜ਼ਾਰਾ ਖਾਂਦੀਆਂ।
ਸਹੀ ਗੱਲ ਵੀਰ ਜੀ।
ਹੂੰ
ਵੀਰ ਜੀ ਛੋਟੇ ਛੋਟੇ ਹੁੰਦੇ ਆ ਜਦੋਂ ਦੇ ਆਉਂਦੇ ਆ।
ਹਾਂ, ਬੜੇ ਚਿਰ ਦੇ ਯਾਰ ਤੈਨੂੰ ਪਤਾ ਹੀ।
ਚਲੋ ਆਪਣੀ ਉਮਰ ਵੀਹ ਬਾਈ ਸਾਲ ਹੋ ਗਈ ਆ, ਪਰ ਇਹ ਆ ਕਿ ਬਹੁਤ ਸੋਹਣਾ ਮਾਲ ਲੈਂਦੇ ਆ ਸ਼ੁਰੂ ਤੋਂ ਹੀ।
ਹਾਂ, ਤਾਂ ਵੀ ਤੈਨੂੰ ਪਤਾ ਹੀ ਆ, ਆਪਾਂ ਮਾਲ ਇੱਕ ਦੋ ਵਾਧੂ ਮਾਲ ਵੱਜਾ ਹੁੰਦਾ, ਤੈਨੂੰ ਪਤਾ ਹੀ ਨਾ।
ਬਿਲਕੁਲ ਬਿਲਕੁਲ ਬਿਲਕੁਲ।
ਹਾਂ,
ਦੇਖੋ ਵੀਰ ਜੀ ਵੱਡੀ ਝੋਟੀ ਗੱਭਣ, ਬਾਕੀ ਹਫਤਾ ਹਜੇ ਲੈ ਜਾਊਗੀ, ਪਰ ਕਰਮ ਵਾਲੀ ਥੱਲੇ ਵੀ ਚੰਗੀ ਬਣੂਗੀ।
ਸਾਫ ਸੁਥਰੀ ਜੇ ਹਫਤਾ ਇਹਨੇ ਲੈਣਾ ਹੀ ਆ, ਤੇ ਲਾੜੂਗੀ ਸੂ ਨੂੰ ਲਾਊਗੀ ਤੇ ਕੜੀ ਆਪਣਾ ਆਪ ਦੱਸੂਗੀ।
ਸਹੀ ਗੱਲ ਜੇ, ਸਹੀ ਗੱਲ ਜੇ ਵੀਰੇ। ਫਿਰ ਇਹਦਾ ਮੁੱਲ ਕਰ ਲਈਏ?
ਮੁੱਲ ਵੀਰੇ ਪਾਪਾ ਮਾੜਾ ਜਿਹਾ ਸਾਈਡ ਤੇ, ਮੁੱਲ ਕਰਨ ਨੂੰ ਵੀਰੇ ਦਾ ਭਲਾ ਕਰਾਈ ਜਾ ਇੱਕ ਵੀਹ, ਭਲਾ ਪੰਜੀ ਕਰਾਈ ਜਾ ਹਨਾ, ਇਹ ਜੱਸ ਨੂੰ ਇੱਕ ਦਸ ਦੀ ਦੇ ਦਾਂਗੇ।
ਹਾਂਜੀ ਹਾਂਜੀ, ਇੱਕ ਦਸ ਦੀ।
ਹਾਂ, ਜੱਸ ਨੂੰ ਹੀ।
ਲਓ ਵੀਰ ਜੀ ਵੱਡੀ ਝੋਟੀ ਫੁੱਲ ਫੁੱਲ ਵੱਡੀ ਝੋਟੀ ਆ, ਨਿੱਕਾ ਨਿੱਕਾ ਸਿੰਗ ਲੱਗਾ।
ਹਾਂ, ਬਿਲਕੁਲ ਸਾਫ ਸੁਥਰੀ। ਹਾਂ, ਸਾਫ ਸੁਥਰੀ, ਤੀਜੇ ਸੂਏ ਸੂਣੀ ਜੇ।
ਇੱਕ ਦਸ ਦੀ ਵੀਰ ਹੁਣੀ ਆਂਦੇ ਜੈਸ ਨਾਲ ਦੇ ਦਾਂਗੇ। ਤੀਜੇ ਤੀਜੇ ਸੂਏ।
ਹਾਂ ਹਾਂ,
ਠੀਕ ਆ ਠੀਕ ਆ ਠੀਕ ਆ। ਬਾਕੀ ਵੀਰ ਜੀ ਆ ਗਈ ਅੱਗੇ ਚੌਥੇ ਨੰਬਰ ਤੇ।
ਆਹ ਵੀਰ ਜੀ ਇਹ ਨਾ ਪੱਧਰੇ ਭਾਅ ਦੀ ਮਹੀਂ ਝੋਟੀ ਦੂਜੇ ਸੂਏ ਤੇ ਸਾਫ ਸੁਥਰੀ, ਆਪਾਂ ਜਾ ਕੇ ਚੱਲ ਲੈ ਲੈਣੇ ਕਈ ਕੋਈ ਕੋਈ ਆਪਣਾ ਸਾਂਝ ਵਾਲਾ ਬੰਦਾ ਕੋਈ ਨਹੀਂ ਰੁਪਈਏ ਜ਼ਿਆਦਾ ਖਰਚੇ ਜਾਂਦੇ।
ਹਾਂਜੀ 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 ਹਾਂਜੀ। ਨਹੀਂ ਵੀਰ ਜੀ, ਬਹੁਤ ਸੋਹਣੀ ਆ, ਜਿੰਨੀ ਵੀ ਹੈਗੀ ਕਰਮ ਵਾਲੀ, ਜਿੰਨੇ ਵੀ ਹੈਗੀ ਕਰਮ ਵਾਲੀ, ਬਹੁਤ ਸੋਹਣੀ ਝੋਟੀ ਆ।
ਹਾਂ ਹਾਂ ਵੀਰ ਜੀ, ਇਹਨੇ ਵਿੱਚ ਪੰਜ ਚਾਰ ਦਿਨ ਲੈਣੇ, ਦੂਜੇ ਸੂਏ ਸੂਣੀ ਜੇ,
ਠੀਕ ਆ ਠੀਕ ਆ ਵੀਰੇ, ਵੇਖੋ ਝੋਟੀ,
ਸਾਫ ਸੁਥਰੀ ਆ।
ਦੂਜੇ ਸੂਏ ਝੋਟੀ ਸੋਹਣੀ ਆ। ਥਣ ਥੁਣ ਵੀਰ ਜੀ ਨੂੰ ਬਹੁਤ ਸੋਹਣਾ ਲੱਗਾ, ਸਪੈਸ਼ਲ ਥਣ ਲੱਗਾ। ਬਾਕੀ ਪਿੱਠ ਪੁੱਠ ਵਿੱਚ ਪਰ ਵੀਰ ਜੀ ਜਿੰਨੀ ਵੀ ਹੈਗੀ ਸਾਰੀ ਸਾਫ਼ ਆ,
ਇਹ ਬਟਨਾਂ ਵਾਲਾ ਚੱਡਾ ਦਾ ਇੱਕ ਤਰ੍ਹਾਂ ਬਣਦੀ ਏ ਸਾਫ ਆ ਭੈਣ, ਪਿਓਰ ਕਾਲੀ ਕਿਦਾ ਮਾਸਾ
ਪਿਓਰ ਪਿਓਰ ਕਾਲੀ ਜਾ ਜਾਮਨੂੰ ਵਰਗੀ ਝੋਟੀ।
ਵਾਲ ਨੀ ਚਿੱਟਾ।
ਸਹੀ ਗੱਲ ਆ ਜੀ। ਥਣ ਥੁਣ ਵੀਰ ਜੀ, ਇਹ ਵੀ ਗੱਬਣ ਵੀਰੇ?
ਹਾਂਜੀ, ਗੱਭਣ ਵੀ ਜੀ ਇਹਦੀ।
ਗੱਬਣ, ਗੱਬਣ ਝੋਟੀ ਵੇਖੋ ਵੀਰ ਜੀ। ਬਾਕੀ ਵੀਰ ਜੀ ਇੱਥੇ ਆਓ, ਆਪਣੀ ਤਸੱਲੀ ਕਰੋ, ਤੁਹਾਡਾ ਫਰਜ਼ ਆ ਪੈਸੇ ਦੇਣੇ ਆ। ਬਾਕੀ ਵੱਡੀਆਂ ਝੋਟੀਆਂ ਫੁੱਲ।
ਹਾਂ, ਸਾਫ ਸੁਥਰੀਆਂ।
ਵੀਰ ਜੀ ਇਹਦਾ ਰੇਟ ਫਿਰ ਕਰ ਲਈਏ।
ਵੀਰੇ ਦਾ ਮੰਗਣ ਭਲਾ ਅੱਸੀ ਮੰਗੀ ਜਾ ਹਨਾ, ਭਲਾ ਪਝੱਤਰ ਮੰਗੀ ਜਾ, ਬਿਲਕੁਲ ਇਹ ਜੱਸ ਨੂੰ ਦੇਣੀ ਸੱਤਰ ਹਜ਼ਾਰ ਦੀ ਦੇ ਦਾਂਗੇ।
ਹਾਂਜੀ ਹਾਂਜੀ। ਅੱਛਾ ਜੀ, ਸਹੀ ਗੱਲ।
ਹਾਂ ਵੀਰ ਜੀ, ਮੁੱਲ ਨਹੀਂ ਹੈ ਕਿਤੋਂ ਲੱਭਣਾ, ਪਹਿਲਣਾ ਕੱਟੀਆਂ ਲੋਕੀ ਲੈ।
ਸੱਤਰ ਹਜ਼ਾਰ ਦੀ ਝੋਟੀ, ਨਿਗਾ ਨਿਗਾ ਸਿੰਘ ਵੱਡੀ।
ਮੈਂ ਕਹਿੰਦਾ ਵੀਰ ਸਾਫ ਸੁਥਰੀ, ਲੋਕੀ ਪਹਿਲਣਾ ਕੱਟੀਆਂ ਅੱਸੀ ਸੀ ਪਚਾਸੀ ਪਚਾਸੀ ਹਜ਼ਾਰ ਦੇ ਲੈਂਦੇ, ਕਿਲੋ ਕਿਲੋ ਵਾਲੀਆਂ ਲੋਕੀ ਲੱਤਾਂ ਖਾਂਦੇ ਆ।
ਸਹੀ ਗੱਲ ਆ, ਸਹੀ ਗੱਲ ਆ। ਪਰ ਇਹਦੇ ਕਰਮ ਵਾਲੀ ਦੁੱਧ ਵੀ ਚੰਗਾ ਚਵਾਊ।
ਤੇ ਆਪਾਂ ਦੂਜੇ ਸੂਏ ਸੂਣ ਵਾਲੀ ਝੋਟੀ ਆ, ਦੋ ਅਸੀਂ ਬਹੁਤੀਆਂ ਸਿਫਤਾਂ ਨਹੀਂ ਕਰਦੇ, ਕੋਈ ਦੁੱਧ ਦਸ ਬਾਰਾਂ ਕਿਲੋ ਦਊਗੀ ਇਹ, ਤੇ ਸੱਤਰ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਸਹੀ ਗੱਲ ਆ ਜੀ, ਸਹੀ ਗੱਲ ਆ। ਲਓ ਜੀ, ਅੱਜ ਤੇ ਨਜ਼ਾਰਾ ਬਣਤਾ।
ਹਾਂ, ਸਿੱਧੀ ਗੱਲ ਆ।
ਗਾੜੀ ਵੀਰ ਜੀ ਆ ਗਈ ਪੰਜਵੇਂ ਨੰਬਰ ਤੇ।
ਗਾੜੀ ਵੀਰ ਜੀ ਆਣਾ ਪਿਛਲੇ ਉਹ ਨਾ ਪਿਛਲੇ ਸਾਲ ਦੀ ਤਿਲ ਆ ਨਾ, ਤੇ ਪਿਛਲੀ ਵੀਡੀਓ ਤੁਹਾਡੀ ਚ ਪਾਈ ਸੀ ਝੋਟੀ ਇਹ, ਤੇ ਵੀਰ ਆਹ ਕੰਮ ਹੱਥ ਜੋੜ ਕੇ ਬੇਨਤੀ ਕਰਦਾ, ਮੇਰੀ ਝੋਟੀ ਵਿਕਦੀ ਵਿਕਦੀ ਦੋ ਤਿੰਨਾਂ ਬੰਦਿਆਂ ਨੇ ਮਤਲਬ ਖਰਾਬ ਕੀਤੀ, ਇੱਕ ਨੇ ਸਾਈ ਵੀ ਹਜ਼ਾਰ ਪਾਈ, ਤੇ ਬਾਅਦ ਚ ਕੋਈ ਹੋਰ ਵੀਰ ਲੈਣ ਆਇਆ ਆਂਟੀ ਨਾਲ, ਤੇ ਉਹਨਾਂ ਵਿਚਾਰਿਆਂ ਨੂੰ ਬੜੇ ਤਰਲੇ ਮਾਰੇ, ਦੇ ਦੋ ਦੇ ਦੋ, ਪਾਪਾ ਕਹਿੰਦਾ ਨਹੀਂ, ਜ਼ਬਾਨ ਕੀਤੀ, ਹਜ਼ਾਰ ਰੁਪਈਆ ਕਹਿੰਦੇ ਸਾਈ ਪਾਈ ਆ।
ਠੀਕ ਆ ਠੀਕ ਆ ਜੀ। ਹਾਂਜੀ ਹਾਂਜੀ। ਹਾਂ ਹਾਂਜੀ।
ਅਗਲੇ ਦਿਨ ਵੀਰ ਉਹਨਾਂ ਨੂੰ ਫੋਨ ਕੀਤਾ ਤੇ ਕਹਿੰਦੇ ਨਹੀਂ, ਸਾਡੀ ਤੇ ਸਲਾਹ ਬਦਲ ਗਈ ਹਨਾ ਰਕਮ।
ਇਹ ਵੀਰ ਜੀ ਕੰਮ ਨਾ ਕਰਿਆ ਕਰੋ, ਪਹਿਲਾਂ ਆਪਣੀ ਰਕਮ ਇਕੱਠੀ ਕਰਕੇ ਫੇਰ ਵੀਰ ਜੀ ਫੋਨ ਲਾਇਆ ਕਰੋ।
ਹਾਂ, ਤੇ ਜੇ ਸਲਾਹ ਉਹਨਾਂ ਦੀ ਬਦਲ ਗਈ ਹੈ ਨਾ, ਤੇ ਸਲਾਹ ਸਾਡੀ ਵੀ ਬਦਲ ਗਈ ਆ।
ਹਾਂਜੀ ਹਾਂਜੀ।
ਮੇਰਾ ਬਾਪੂ ਕਹਿੰਦਾ ਮਾਨ ਨੇ ਦਸ ਹਜ਼ਾਰ ਗਿਆਰਾਂ ਕਿਲੋ ਦੁੱਧ ਦੇਈ ਜਾਣਾ।
ਕਹਿੰਦੇ ਸਟਾਰਟਿੰਗ ਹੀ ਬੜੀ ਵਧੀਆ ਕੀਤੀ ਇਹਨੇ।
ਸਟਾਰਟਿੰਗ ਮੈਂ ਕਹਿੰਦਾ ਅੱਠ ਨੌ ਕਿਲੋ ਬੋਲਾ ਤਿੰਨਾਂ ਥਣਾਂ ਚੋਂ।
ਲਓ ਜੀ ਵੀਰ ਜੀ ਵੇਖੋ।
ਮਗਰ ਟੀਕੇ ਦਾ ਬੱਚਾ।
ਹਾਂ, ਉਹ ਵੇਖ ਲਓ ਟੀਕੇ ਦੀ ਕੱਟੀ ਮਗਰ ਵੇਖ ਲਓ, ਕਾਲੀ ਬੰਬ ਕੱਟੀ ਵੇ ਕਿੱਡੇ ਟਾਪ ਝੋਟੀ ਹਨਾ।
ਹਾਂ, ਤੇ ਬੱਚਾ ਹੀ ਬਹੁਤ ਵਧੀਆ, ਕਾਲੀ ਬੰਬ। ਸਹੀ ਗੱਲ ਹੈ,
ਜੇ ਕਿਸੇ ਨੇ ਸੇਵਾ ਕੀਤੀ ਤੇ ਬੱਚਾ ਇਸ ਤਰ੍ਹਾਂ ਦਾ ਦੇਣੇ ਤੇ ਏਡੇ ਏਡੇ ਬੱਚੇ ਦਿੰਦੀਆਂ।
ਸਹੀ ਗੱਲ ਆ ਜੀ, ਸਹੀ ਗੱਲ, ਬਿਲਕੁਲ ਬਿਲਕੁਲ।
ਠੀਕ ਆ, ਜੇ ਕਿ ਵੀਰ ਭਰਾ ਨੇ ਲੈਣੀ ਆ ਤੇ ਆਪਾਂ ਦੇ ਨੂੰ ਦੇ ਦਾਂਗੇ, ਪਰ ਸਲਾਹ ਆਪਣੀ ਬਦਲ ਗਈ ਹੈ।
ਹਾਂਜੀ ਹਾਂਜੀ।
ਪਰ ਝੋਟੀ ਦੂਜੇ ਸੂਏ ਛਿੱਗੀ ਝੋਟੀ ਹੈ, ਜਵਾਨ ਲੱਗੀ ਹੋਏਗੀ ਤਾਂ ਵੀ ਮਾਨਤਾਨ ਹੋਏਗਾ।
ਦੂਜੇ ਸੂਏ ਝੋਟੀ ਫੁੱਲ ਵੱਡੀ ਝੋਟੀ ਆ, ਵੇਖੋ ਜੀ।
ਹਾਂ ਬਿਲਕੁਲ, ਮਾੜੀ ਮੋਟੀ ਨੇ ਭਲੂੰਜੀ ਜੇ ਇੱਕ ਸਾਈਡ ਤੇ ਹੈਗੀ ਥੋੜੀ ਜੀ।
ਹਾਂਜੀ ਹਾਂਜੀ, ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ।
ਹਾਂ, ਬਾਕੀ ਦੋ ਦਿਨ ਹੋਏ ਸੂਈ ਨੂੰ ਤੇ ਅੱਜ ਤੀਜਾ ਦਿਨ ਚੜਿਆ ਜੇ।
ਦੋ ਦਿਨ ਹੋ ਗਏ ਸੂਈ ਨੂੰ, ਕਰਮ ਵਾਲੀ ਥੱਲਿਓਂ ਪਾਂਡੀ ਬੰਨੀ ਫੈਂਡੀ ਆ।
ਮੈਂ ਕਹਿਣਾ ਅੱਠ ਕਿਲੋ ਬੋਲੀ ਹੈ, ਜੇ ਵਿਚਾਰੀ ਨੂੰ ਕਿਤੇ ਇਹੋ ਜਿਹਾ ਰੋਗ ਨਾਲ ਲੱਗਾ ਦਾ ਤੇ ਜਿੱਥੇ ਮਰਜ਼ੀ ਖਿਲਾੜ ਕੇ ਸੜਕ ਤੇ ਭਲਾ ਖਿਲਾੜ ਕੇ ਡੇਢ ਲੱਖ ਦੀ ਵੇਚ ਦੇ।
ਤੇ ਝੋਟੀ ਵੀਰ ਜੀ ਇੱਕ ਸਹੀ ਗੱਲ ਆ ਵੀਰੇ, ਸਹੀ ਗੱਲ ਆ।
ਹਾਂ, ਸਾਫ ਸੁਥਰੀ ਬਿਲਕੁਲ।
ਵੇਖੋ ਨਸਲ ਬਹੁਤ ਆਈ ਝੋਟੀ ਤੇ।
ਹਾਂ, ਤੇ ਜੇ ਮੰਨ ਲਾ ਇਸ ਤਰ੍ਹਾਂ ਵੀਰ ਬੰਦਾ ਨਾ ਫਿਰ ਕਿਸੇ ਦੀ ਰਕਮ ਦੀ ਚੀਜ਼ ਆ, ਲੋਕ ਲੋਕੀ ਕਹਿੰਦੇ ਲੈ ਵਿਕੀ ਨਹੀਂ, ਤੇ ਕੀ ਕਿਹਨੂੰ ਕਹੀਏ, ਸਾਈ ਉਹਨੇ ਪਾਈ ਹਜ਼ਾਰ, ਆਪਾਂ ਸਾਈ ਵੀ ਹਜ਼ਾਰ ਵਾਪਸ ਕਰਤੀ।
ਹਾਂ, ਅੱਛਾ ਜੀ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਆਪਾਂ ਕਿਉਂ ਕਿਸੇ ਕੋਲ ਗੱਲ ਕਰਾਉਣੀ ਨਹੀਂ। ਹਾਂ ਬਿਲਕੁਲ। ਅਸੀਂ ਮੈਂ ਬਾਪੂ ਕਹਿੰਦਾ ਵੀਡੀਓ 'ਚ ਪਾ ਦੋ, ਜੇ ਵਿਕੇਗੀ ਤੇ ਵੇਚ ਦਿਓ, ਨਹੀਂ ਤੇ ਆਪਾਂ ਝੋਟੀ ਨਹੀਂ ਵੇਚਦੇ, ਆਪਣੇ ਘਰ ਮਈਆਂ ਇੱਕ ਦੋ ਹੈਗੀਆਂ ਸੂਣ ਵਾਲੀਆਂ, ਇੱਕ ਤੋਕੜਾ ਉਹ ਵੇਚ ਦੇਵਾਂਗੇ।
ਹਾਂਜੀ,
ਤੇ ਮੁੱਲ ਉਹਦਾ ਵੀਰ ਜੀ ਆਪਾਂ ਪਾਇਆ ਜਾਇਜ਼, ਹੁਣ ਮੁੱਲ ਆਪਾਂ ਭਲਾ ਕਰੀਏ ਸੱਤਰ, ਭਲਾ ਕਰੀਏ ਪਝੱਤਰ, ਪੈਂਹਠ ਹਜ਼ਾਰ ਦੀ ਦੇਣੀ ਆ।
ਹਾਂ, ਬਿਲਕੁਲ ਬਿਲਕੁਲ। ਹਾਂਜੀ,
ਜਿਹਨੂੰ ਚੰਗੀ ਲੱਗਦੀ ਕੋਈ ਫੋਨ ਕਰਕੇ ਸਾਈ ਪਾ ਲੇ, ਜਿਹਨੂੰ ਨਹੀਂ ਚੰਗੀ ਲੱਗਦੀ ਬਿਲਕੁਲ ਭਲਾ ਨਾ ਸਾਈ ਪਾਏ।
ਠੀਕ ਆ ਵੀਰੇ। ਪੈਂਹਠ ਹਜ਼ਾਰ ਦੀ ਵੇਖੋ ਵੀਰ ਜੀ।
ਆਪਣੀ ਪੂਰੀ ਆਪਣੇ ਵੀ ਤਰ੍ਹਾਂ ਵੇਖਿਆ ਘਰਾਂ ਵਾਲੇ ਸਲਾਹ ਵੇਖਿਆ ਬਦਲਾਂਦੇ, ਮੇਰਾ ਮੁੰਡਾ ਨਹੀਂ ਮੰਨਦਾ, ਮੇਰੀ ਕੁੜੀ ਨਹੀਂ ਮੰਨਦੀ।
ਵੱਡੀ ਝੋਟੀ ਫੁੱਲ। ਹਾਂਜੀ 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 <laughs> ਹਾਂਜੀ
ਸਾਡੇ ਦਾ ਆਪਾਂ ਤਾਂ ਸਾਰੇ ਮੰਨਦੇ ਵੀ ਵੇਚ ਦਈਏ, ਬਾਪੂ ਕਹਿੰਦਾ ਨਹੀਂ। ਅੱਠ ਕਿਲੋ ਤੇ ਜਿਹੜੀ ਬੋਲੀ ਸਟਾਰਟ ਹੋਈ, ਦੁੱਧ ਨੇ ਦਸ ਕਿਲੋ ਦੇਈ ਜਾਣਾ। ਤੇ ਮੇਰਾ ਇਹਨੂੰ ਕਹਿੰਦਾ ਮੇਰਾ ਪੁੱਤ ਘਰੇ ਚੋਈ ਜਾ, ਮਗਰ ਕੱਟੀ ਕੋ ਇੱਕ ਥਣ ਉਹਨੂੰ ਛੱਡ ਦਿਆ ਕਰੋ, ਠੀਕ ਆ।
ਬਿਲਕੁਲ ਬਿਲਕੁਲ। ਠੀਕ ਹੈ। ਹਾਂਜੀ ਹਾਂਜੀ ਵੇਖੋ ਵੀਰ ਜੀ ਪੰਜ।
ਤੇ ਪੈਂਹਠ ਹਜ਼ਾਰ ਦੀ ਦੇ ਦਾਂਗੇ। ਬਾਕੀ ਮਾਲ ਆਪਣੇ ਕੋਲ ਹੋਰ ਵੀ ਪਾਇਆ ਵੱਜਿਆ, ਆਪਣੇ ਘਰ ਦੀਆਂ ਮਈਆਂ, ਘਰ ਦੀਆਂ ਮਈਆਂ ਆਪਣੇ ਕੋਲ ਤਿੰਨ ਹੈਗੀਆਂ ਵਾ, ਤੇ ਉਹ ਵੇਚਣੀਆਂ ਬਾਪੂ ਕਹਿੰਦਾ ਮਨਜ਼ੂਰ ਆ, ਪਰ ਇਹ ਝੋਟੀ ਪਲੀ ਜਿਹੜੀ ਆ ਨਾ ਜਦੋਂ ਮਰਜ਼ੀ ਇਹਨੇ ਜਿੱਦੇ ਭੈਣ ਫੰਡਰ ਵੇਚ ਜਾਂਦੀ, ਪਰ ਆਪਾਂ ਇਹੋ ਜਿਹੇ ਬਹੁ ਜਿਹੇ ਬੰਦੇ ਨਾਲ ਆਪਾਂ ਡੰਗਰ ਦਿੰਦੇ ਨਹੀਂ।
ਹਾਂਜੀ ਹਾਂਜੀ ਬਾਕੀ ਉਹ ਤਿਆਰ ਕਰਕੇ ਪਾਵਾਂਗੇ। ਹਾਂਜੀ ਠੀਕ ਹੈ ਠੀਕ ਹੈ ਜੀ। ਹਾਂਜੀ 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 ਹਾਂਜੀ
ਇੱਕ ਵੀਰ ਜੀ ਆਹ ਜਿਹੜੀ ਝੋਟੀ ਹੈ ਨਾ, ਇਹਦੇ ਨਾਲ ਹੀ ਇੱਕ ਕੱਟਾ ਵੱਜਾ ਜਾ, ਵੇਖ ਲਓ, ਇਹ ਵੀ ਚੰਗੀ ਬਰੀਡ ਦਾ ਕੱਟਾ ਵਾ।
ਹਾਂਜੀ ਵੀਰ ਜੀ, ਆਹ ਕੱਟਾ ਵੱਜਾ। ਅੱਛਾ ਜੀ।
ਆ ਮੈਂ ਕਹਿੰਦਾ ਵੀ ਚੰਗੀ ਬਰੀਡ ਦਾ ਵਾ,
ਵੇਖੋ ਵੀਰ ਜੀ ਕੱਟਾ, ਖੀਰਾ ਕੱਟਾ
ਖੀਰਾ ਕੱਟਾ।
ਬਿਲਕੁਲ ਖੀਰਾ ਜੇ, ਤੁਹਾਨੂੰ ਮੈਂ ਦੰਦ ਵਿਖਾ ਦਿੰਦਾ ਵਾ।
ਵੀਰ ਜੀ ਫੁੱਲ, ਮਤਲਬ ਕਿ ਜਿਹੜੀ ਨਸਲ ਬਰੀਡ ਆ ਝੋਟੇ ਦੇ ਮਾਲੀ ਦੇ।
ਨਸਲ ਮੈਂ ਕਹਿੰਦਾ ਆਹ ਵੇਖਿਓ, ਆਹ ਵੇਖੋ ਖੀਰਾ ਦੁੱਧ ਦਾ ਪਲਿਆ ਜਾ, ਵੇਖ ਲਾ ਮੇਰਾ ਭਰਾ, ਦੰਦ ਦੰਦਾਂ ਦੰਦਾਂ ਚ ਆਹ ਵੇਖ ਲਾ, ਨਹੀਂ ਬਿਲਕੁਲ ਖੀਰਾ ਵਾ।
ਹਾਂ ਸਹੀ ਗੱਲ ਆ ਵੀਰੇ, ਸਹੀ ਗੱਲ ਆ ਜੀ। ਹਲੇ ਤੇ ਸਿੰਘ ਹੀ ਵਿਚਾਰੇ ਦੇ ਨਿਗਾਹ ਨਿਗਾਹ ਵਾ, ਹਲੇ ਤੇ ਹੋਊਗਾ।
ਤੇ ਸੋਹਣਾ ਸੁਨੱਖਾ। ਆਪਾਂ ਐਡੀ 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 ਐਡੀਆਂ ਕੱਟੀਆਂ ਭਲਾ ਨੂੰ ਕੋਈ ਚਾਰ ਲੈ ਦੇ, ਪੰਜ ਲੈ ਦੇ, ਆਪਣੇ ਕੋਲ ਬਥੇਰੇ ਵਿਚਾਰੇ ਬੰਦੇ ਜਿਹੜੇ ਕਹਿੰਦੇ ਆਪਾਂ ਪਾਲਣਾ ਹੀ ਆ ਨਾ।
ਵੇਖੋ ਵੀਰ ਜੀ ਕਟਾ।
ਤੇ ਆਹ ਕੱਟਾ ਇਹਦੇ ਗਲ 'ਚ ਵਿਚਾਰੇ ਤੇ ਰੱਸਾ ਪਿਆ, ਇਹਦੇ ਉੱਥੇ ਰਹਿੰਦਾ ਇਸ ਤਰ੍ਹਾਂ ਖੁੱਲਾ ਡੁੱਲਾ ਭੱਜਾ ਫਿਰਦਾ ਸੀ।
ਹਾਂ ਹਾਂਜੀ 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 ਵੀਰ ਜੀ, ਸਾਂਭਿਆ ਚੰਗਾ ਕਹਿੰਦੇ ਆ ਨਾ ਜੀ।
ਆ ਵੇਖਿਆ ਔਲ ਜੀ ਕਰਦਾ ਨਾ, ਮੈਂ ਕਹਿੰਦਾ ਉਹ ਕਹਿੰਦੇ ਗਾਈ ਦਾ ਦੁੱਧ ਵੀ ਆਪਾਂ ਵੱਖਰਾ ਪਿਆਲਦੇ ਨੇ ਮਾਂ ਤੋਂ ਬਗੈਰ ਵੀ।
ਅੱਛਾ, ਸਹੀ ਗੱਲ ਆ ਵੀਰੇ।
ਹਾਂ, ਤੇ ਮੇਰਾ ਭਰਾ ਵੇਲਾ ਕੱਟਾ ਕੂਲਾ ਤੇ ਸਾਰਾ।
ਉਮਰ ਤਾਂ ਜੇ ਵੀਰ ਜੀ ਕਿੰਨੀ ਕੁ ਹੋਊ ਇਹਦੀ? ਸਾਲ ਤੋਂ ਮੇਰੇ ਖਿਆਲ ਥੱਲੇ ਹੋਣਾ ਹਲੇ ਤਾਂ ਨਾ।
ਮੈਂ ਕਹਣਾ ਇੰਨੀ ਕੁ ਹੋਣੀ ਆ ਪਾਪਾ, ਇੰਨੀ ਕੁ ਹੋਏਗੀ ਸਾਲ ਕ ਸਾਲ ਕ ਹੈਗੀ ਆ।
ਹਾਂ, ਸਾਲ ਕੁ ਤੋਂ ਉਮਰ ਆ ਬਸ।
ਹਾਂ
ਉਹਦਾ ਤੇਰਾਂ ਚੌਦਾਂ।
ਹਾਂ, ਵੇ ਕੱਟਾ ਮੈਂ ਕਹਿਣਾ ਵੀ ਜਿਸ ਤਰ੍ਹਾਂ ਮਰਜ਼ੀ ਆ, ਸੀਲ ਆ ਭੈਣ ਚੋਦ ਵੀ ਆ, ਗਾਈਆਂ ਵਾਂਗੂ ਹੀ ਇਹਦਾ ਹਿਸਾਬ ਦਾ ਵੀ।
ਹਾਂ ਵੇਖੋ ਵੀਰ ਜੀ, ਮਾਲੀ ਮਾਲੀ ਵੀਰ ਜੀ ਬਹੁਤ ਸ਼ਾਨਦਾਰ ਬਣੇਗਾ। ਹਾਂ
ਹੈਂ, ਤੇ ਕਿ ਸਾਂਭਣ ਵਾਲੇ ਨੂੰ ਰੇੜੇ ਵਾਲਾ ਕੋ ਕਹੇਗਾ ਤੈਨੂੰ ਦੇ ਦਾਂਗੇ।
ਠੀਕ ਆ ਠੀਕ ਆ ਠੀਕ।
ਸਿੰਘ ਆਹ ਵੇਖ ਲੈ ਵੀਰ, ਗਾੜੀਆਂ ਵੇਖ ਲੈ ਕਿਸ ਤਰ੍ਹਾਂ ਭੈਣ ਚੋ ਫਰਸਾ ਪਿਓਰ।
ਸਾਂਭਣ ਵਾਲੇ ਨੂੰ ਪਰ ਵੀਰ ਜੀ ਦੇਣਾ ਕੋਈ ਮੇਰਾ ਵੀਰ, ਕੋਈ ਕੋਈ ਦੂਜਾ ਵੀਰ ਫੋਨ ਨਾ ਲਾਵੇ।
ਨਾ ਨਾ ਹਾਂ, ਮੁੱਲ ਕਰਨ ਨੂੰ ਵੀਰ ਜੀ ਭਲਾ ਕਰੀ ਜਾਈਏ ਵੀਹ ਕਰੀ ਜਾਈਏ ਬਾਈ ਕਰੀ ਜਾਈਏ ਹਨਾ, ਅਠਾਰਾਂ ਹਜ਼ਾਰ ਦਾ ਦੇ ਦਾਂਗੇ।
ਹਾਂਜੀ ਹਾਂਜੀ ਬਾਕੀ ਹਾਂਜੀ ਹਾਂਜੀ ਲਓ ਜੀ, ਕਰ ਦਈਏ ਮਾਨ ਤਾਨ,
ਹਾਂ, ਮਾਨ ਤਾਨ ਜਿਸ ਤਰ੍ਹਾਂ ਤੂੰ ਕਹੇਗਾ ਕਰ ਦਾਂਗੇ ਯਾਰ, ਛੱਡ ਦੇ ਕੋਈ ਨੀ, ਦੇ ਦਾਂਗੇ ਸੋਲਾਂ ਹਜ਼ਾਰ ਦਾ, ਜਿਹਨੂੰ ਚੰਗਾ ਲੱਗਦਾ ਲੈ ਲਿਓ, ਬਿਲਕੁਲ ਵਧੀਆ।
ਦੋ ਹੀ ਛੱਡ ਦਈਏ। ਲਓ ਜੀ ਸੋਲਾਂ ਹਜ਼ਾਰ। ਵੇਖੋ ਜੀ ਸੋਲਾਂ ਹਜ਼ਾਰ ਦਾ ਮਾਲੀ, ਫੁੱਲ ਨਸਲ ਬਰੀਡ ਵਾਲਾ, ਨਾਲੇ ਕੱਦ ਵਜਨ ਬਹੁਤ ਕਰ ਜੂ ਕਟਾ।
ਆਪਾਂ ਕਿਹੜਾ ਚੋਂ ਕੁਝ ਕਮਾਉਂਦੇ ਆ, ਆਪਾਂ ਬਿਲਕੁਲ ਲੈਸ ਰੇਟ ਤੇ ਪਾਇਆ ਜਿੱਦਾਂ ਮਰਜ਼ੀ।
ਸਹੀ ਗੱਲ ਆ, ਸਹੀ ਗੱਲ ਆ। ਬਾਕੀ ਵੀਰ ਜੀ ਆ ਵੀਰ ਹੋਣਾ ਕੋ ਪੰਜ ਛੇ ਝੋਟੀਆਂ ਆ, ਫੁੱਲ ਵੱਡੀਆਂ ਝੋਟੀਆਂ ਆ, ਦੁੱਧ ਵਾਲੀਆਂ ਝੋਟੀਆਂ।
ਹਾਂ, ਆਹ ਵੇਖ ਲਓ ਨੀਲੀ ਰਾਵੀ ਦੀ ਥੱਬਾ ਲਾਈ ਫਿਰਦੀ ਗੱਪਾਂ ਨੂੰ, ਜਿਸ ਤਰ੍ਹਾਂ ਮਰਜ਼ੀ ਆ ਲੈ।
ਵੇਖੋ ਵੇਖੋ ਕਰਮ ਵਾਲੀ ਦਾ ਚਾਰ ਫੁੱਟ ਦੇ ਉੱਤੇ ਚੋਰੀ ਹੋਣੀ ਆ।
ਹਾਂ
ਵੇਖੋ ਥੱਲਿਓ ਥਣ ਭਾਂਡੇ ਖੁੱਲੇ ਥਣ ਭਾਂਡੇ ਦੀਆਂ ਵਾ।
ਵਧੀਆ ਵਧੀਆ।
ਸਹੀ ਗਾੜੀ ਨੀਲੀ ਰਾਵੀ ਦੀ ਬਹੁਤ ਵਧੀਆ। ਬਾਕੀ ਵੀਰ ਜੀ ਆਪਣਾ ਐਡਰੈਸ ਦੱਸ ਦਿਓ।
ਐਡਰੈਸ ਵੀਰ ਜੀ ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਠੀਕ ਆ, ਪਿੰਡ ਢੇਸੀਆਂ।
ਹਾਂਜੀ ਵੀਰੇ। ਹਾਂਜੀ ਠੀਕ ਹੈ ਵੀਰੇ, ਪਿੰਡ ਢੇਸੀਆਂ।
ਫੋਨ ਨੰਬਰ ਹੈਗਾ ਜੇ ਉਹਦਾ ਵੱਡੇ ਵੀਰ ਦਾ ਪਚਾਨਵੇਂ ਜ਼ੀਰੋ ਚੌਦਾਂ ਇਕਤਾਲੀ ਪੰਜ ਛਿਆਲੀ ਮੇਰਾ ਨੰਬਰ ਜੇ, ਤੇ ਨੜਿਨਵੇਂ ਅੱਠ ਸੌ ਪੰਜਾਹ ਕਿੰਨਾ ਨੰਬਰ ਆ?
ਬਾਕੀ ਮੋਬਾਈਲ ਨੰਬਰ? ਹਾਂਜੀ ਹਾਂਜੀ
ਅਠਾਨਵੇਂ ਸੱਤ ਬਾਹਠ ਜ਼ੀਰੋ ਤਰਵੰਜਾ ਬਾਈ।
ਚਲੋ ਠੀਕ ਹੈ ਵੀਰ ਜੀ, ਸਤਿ ਸ੍ਰੀ ਅਕਾਲ।
ਹਾਂ, ਜਿਹੜੇ ਦੋਵਾਂ ਤੋਂ ਜਿਹੜੇ ਮਰਜ਼ੀ ਨੰਬਰ ਤੇ ਫੋਨ ਲਾ ਲਿਓ ਤੇ ਕੋਈ।
ਠੀਕ ਠੀਕ ਵੀਰੇ, ਠੀਕ।